ਦੋਸਤੋ, ਰਾਜਨੀਤੀ ਸ਼ਬਦ ਜਦੋਂ ਸੁਣਦੇ ਹਾਂ ਤਾਂ ਕਈ ਲੋਕ ਇਸ ਨੂੰ ਇੰਨੇ ਨਫ਼ਰਤ ਭਰੇ ਢੰਗ ਨਾਲ ਵੇਖਦੇ ਨੇ ਕਿ ਜਿਵੇਂ ਕੋਈ ਬਹੁਤ ਭੈੜਾ ਸ਼ਬਦ ਹੋਵੇ, ਪਰ ਇਸ ਸ਼ਬਦ ਤੋਂ ਬਿਨਾਂ ਗੁਜ਼ਾਰਾ ਨਹੀਂ। ਰਾਜਨੀਤੀ ਨੇ ਹੀ ਰਾਜ ਨੂੰ, ਯਾਨੀ ਸਟੇਟ ਨੂੰ, ਸੂਬੇ ਨੂੰ, ਦੇਸ਼ ਨੂੰ ਚਲਾਉਣਾ ਹੁੰਦਾ ਹੈ। ਤਾਂ ਉਹ ਕਿਹੜੀਆਂ ਨੀਤੀਆਂ ਹੋਣ ਕਿ ਜਿਨ੍ਹਾਂ ਦੇ ਮੁਤਾਬਕ ਸਾਡਾ ਦੇਸ਼ ਵਧੀਆ ਢੰਗ ਨਾਲ ਚੱਲੇ? ਨੀਤੀਆਂ ਵਧੀਆ ਤਾਂ ਹੋਣਗੀਆਂ ਜੇ ਨੀਤੀਆਂ ਬਣਾਉਣ ਵਾਲੇ ਲੀਡਰ ਚੱਜ ਦੇ ਹੋਣਗੇ। ਤਾਂ ਅੱਜ ਜਦੋਂ ਅਸੀਂ ਵੇਖਦੇ ਹਾਂ, ਕੋਈ ਬੰਦੇ ਸਵਾਲ ਕਰਦੇ ਹੈ ਕਿ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਕਿਉਂ ਹੈ, ਤਾਂ ਆਮ ਲੋਕ ਇਹ ਜਵਾਬ ਦਿੰਦੇ ਨੇ ਇਸ ਗੱਲ ਦਾ ਕਿ ਇਹ ਆਪਣਾ ਦਬਦਬਾ ਬਣਾਉਣ ਵਾਸਤੇ, ਆਪਣਾ ਰੋਹਬ ਬਣਾਉਣ ਵਾਸਤੇ, ਆਪਣੇ ਗਲਤ ਜਾਂ ਸਹੀ ਢੰਗਾਂ ਨੂੰ ਕੰਮ ਨੂੰ ਕਰਾਉਣ ਵਾਸਤੇ ਇਹ ਰਾਜਨੀਤੀ ਦੇ ਵਿੱਚ ਆਉਂਦੇ ਨੇ। ਰਾਜਨੀਤੀ ਨੂੰ ਇਹ ਧੰਦਾ ਸਮਝਦੇ ਨੇ। ਰਾਜਨੀਤੀ ਦੇ ਵਿੱਚ ਸ਼ਾਮਲ ਹੋ ਕੇ ਫਿਰ ਜਾਇਦਾਦਾਂ ਬਣਾਉਣੀਆਂ ਤੇ ਪ੍ਰਾਪਰਟੀਆਂ ਬਣਾਉਣੀਆਂ ਮੋਟੀਆਂ-ਮੋਟੀਆਂ, ਇਹ ਸਾਰਾ ਕੁਛ ਇਹਨਾਂ ਲੋਕਾਂ ਦੇ ਉੱਤੇ ਅੱਜ ਇਹ ਇਲਜ਼ਾਮ ਲੱਗਦਾ ਹੈ। ਤਾਂ ਜਦੋਂ ਪੁਰਾਣੇ ਲੀਡਰਾਂ ਦੇ ਉੱਤੇ ਅਸੀਂ ਨਿਗਾਹ ਮਾਰਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਲੀਡਰ ਤਾਂ ਰਾਜਨੀਤੀ ਦੇ ਵਿੱਚ ਆਉਂਦੇ ਸੀਗੇ, ਤਾਂ ਉਹਨਾਂ ਦਾ ਜਦੋਂ ਲੇਖਾ ਜੋਖਾ ਕਰਦੇ ਹਾਂ ਤਾਂ ਸਪਸ਼ਟ ਪਤਾ ਲੱਗਦਾ ਕਿ ਉਹ ਰਾਜਨੀਤੀ ਦੇ ਵਿੱਚ ਦੇਸ਼ ਦੀ ਸੇਵਾ ਵਾਸਤੇ, ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਆਉਂਦੇ ਸੀ ਤੇ ਆਪ ਉਹਨਾਂ ਦੀ ਜ਼ਿੰਦਗੀ ਬਿਲਕੁਲ ਸਾਦੀ ਜ਼ਿੰਦਗੀ ਹੁੰਦੀ ਸੀ ਤੇ ਦੇਸ਼ ਸੇਵਾ ਨੂੰ ਉਹ ਸਮਰਪਿਤ ਹੁੰਦੇ ਸੀਗੇ ਲੋਕ। ਮੈਂ ਇੱਕ ਐਸੇ ਲੀਡਰ ਨੂੰ ਵੀ ਜਾਣਦਾ ਜਿਨ੍ਹਾਂ ਦਾ ਨਾਂ ਸਤਪਾਲ ਡਾਂਗ ਹੈ, ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਉਹ ਤੇ ਉਹਨਾਂ ਦੀ ਪਤਨੀ MLA ਵੀ ਰਹੇ ਚਾਰ ਪੰਜ ਵਾਰੀ, ਮੰਤਰੀ ਵੀ ਬਣੇ ਉਹ ਪੰਜਾਬ ਸਰਕਾਰ ਦੇ ਵਿੱਚ ਡਾਂਗ ਸਾਹਿਬ। ਪਰ ਉਹਨਾਂ ਨੇ ਬੱਚਾ ਇਸ ਕਰਕੇ ਨਹੀਂ ਸੀ ਲਿਆ, ਪੈਦਾ ਕੀਤਾ, ਤਾਂ ਕਿ ਕਿਉਂਕਿ ਦੇਸ਼ ਦਾ ਅੰਦੋਲਨ ਚੱਲ ਰਿਹਾ ਸੀ ਆਜ਼ਾਦੀ ਦਾ, ਕਿ ਜੇ ਜੇਲ੍ਹ ਦੇ ਵਿੱਚ ਚਲੇ ਗਏ ਤਾਂ ਬੱਚਿਆਂ ਨੂੰ ਸੰਭਾਲੂਗਾ ਕੌਣ? ਬਾਕੀ ਉਹ ਕਹਿੰਦੇ ਹੁੰਦੇ ਸੀ ਕਿ ਦੇਸ਼ ਦੇ ਜਿੰਨੇ ਬੱਚੇ ਨੇ ਉਹ ਸਾਡੇ ਹੀ ਬੱਚੇ ਨੇ। ਇੱਕ ਇਹ ਸੋਚ ਵਾਲੇ ਲੋਕ ਸੀਗੇ। ਇੱਕ ਇਹ ਸੀ ਕਿ ਅਸੀਂ ਆਪਣੇ ਪੁੱਤ ਪੋਤਿਆਂ ਪੜਪੋਤਿਆਂ 10 ਪੀੜ੍ਹੀਆਂ ਤੱਕ ਪੈਸੇ ਜੋੜ ਕੇ ਜਾਇਦਾਦਾਂ ਬਣਾ ਕੇ ਰੱਖ ਜਾਈਏ। ਤਾਂ ਕਿਹੜੇ ਕਿਹੜੇ ਲੀਡਰਾਂ ਦੇ ਉੱਤੇ ਕਿਹੜੇ ਕਿਹੜੇ ਇਲਜ਼ਾਮ ਲੱਗਦੇ ਰਹਿੰਦੇ ਨੇਗੇ, ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਤਾਂ ਅੱਜ ਜਦੋਂ ਰਾਜਨੀਤੀ ਇਸ ਮੋੜ ਤੇ ਆ ਕੇ ਖੜ੍ਹੀ ਹੋ ਗਈ ਹੈ ਕਿ ਵੱਡੇ ਵੱਡੇ ਅਹੁਦੇ ਹਥਿਆਉਣ ਵਾਸਤੇ ਪਹਿਲਾਂ ਚੋਣਾਂ ਲੜੀਆਂ ਜਾਂਦੀਆਂ ਨੇ ਤੇ ਇੱਕ ਦਿਨ ਦਾ ਬਾਦਸ਼ਾਹ ਜਿਹੜਾ ਵੋਟਰ ਹੁੰਦਾ ਹੈ, ਜਿਹਨੂੰ ਕਿਹਾ ਜਾਂਦਾ ਕਿ ਜੀ ਇੱਥੇ ਲੋਕ ਰਾਜ ਹੈ। ਲੋਕ ਰਾਜ ਨਹੀਂ, ਹੁਣ ਵੋਟ ਰਾਜ ਹੈ। ਵੋਟ ਖਿੱਚੋ ਕਿਵੇਂ ਨਾ ਕਿਵੇਂ, ਵੋਟ ਕਿਵੇਂ ਖਿੱਚੀ ਜਾਂਦੀ ਹੈ, ਲੀਡਰ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਾਤ ਵਾਲਾ ਪੱਤਾ ਵਰਤਿਆ ਜਾਵੇ, ਧਰਮ ਵਾਲਾ ਵਰਤਿਆ ਜਾਵੇ, ਕੋਈ ਨਸ਼ੇ ਵਾਲਾ ਵਰਤਿਆ ਜਾਵੇ, ਕੋਈ ਪੈਸੇ ਵੰਡੇ ਜਾਣ, ਜਾਂ ਫਿਰ ਡਾਂਗ ਸੋਟੇ ਨਾਲ ਕਿਹੜੇ ਢੰਗ ਦੇ ਨਾਲ ਵੋਟਾਂ ਵੱਧ ਬਟੋਰੀਆਂ ਜਾ ਸਕਦੀਆਂ ਹੈ। ਢੰਗ ਤਰੀਕੇ ਇਹੋ ਜਿਹੇ ਵਰਤੇ ਜਾ ਰਹੇ ਨੇਗੇ ਤੇ ਲੋਕਾਂ ਤੋਂ ਵੋਟਾਂ ਖਿੱਚੀਆਂ ਅਹੁਦਿਆਂ 'ਤੇ ਅਸੀਂ ਕਾਬਜ਼ ਹੋਏ ਤੇ ਫਿਰ ਉਹਨਾਂ ਕੁਰਸੀਆਂ ਦੇ ਉੱਤੇ ਬੈਠ ਕੇ ਸ਼ਾਹੀ ਠਾਠ ਬਾਠ ਦੀ ਜਿਹੜੀ ਜ਼ਿੰਦਗੀ ਆ, ਉਹ ਸ਼ੁਰੂ ਹੋ ਜਾਂਦੀ ਹੈ। ਤੇ ਸਾਡੇ ਲੀਡਰਾਂ ਦੀ ਜ਼ਿੰਦਗੀ ਨੂੰ ਜੇ ਅਸੀਂ ਵੇਖੀਏ ਤਾਂ ਇੰਨੀਆਂ ਸੁੱਖ ਸਹੂਲਤਾਂ ਕਿਸੇ ਅਮੀਰ ਮੁਲਕ ਦੇ ਵਿੱਚ ਵੀ ਜਿਹੜੇ ਹੈਗੇ ਨੇ ਕਿ ਉੱਥੋਂ ਦੇ ਲੀਡਰ ਉਹ ਨਹੀਂ ਮਾਣਦੇ ਹੋਣੇ ਜਿਹੜੇ ਸਾਡੇ ਦੇਸ਼ ਦੇ ਲੀਡਰ ਮਾਣਦੇ ਆ। ਦੂਜੇ ਪਾਸੇ ਸਾਡੀ ਉਹ ਗਰੀਬ ਜਨਤਾ ਜਿਨ੍ਹਾਂ ਨੂੰ ਅੱਜ ਵੀ ਇਹ ਭੈੜਾ ਵਿਸ਼ੇਸ਼ਣ ਉਹਨਾਂ ਦੇ ਨਾਂ ਨਾਲ, ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਕਿ ਇਹ ਗਰੀਬ ਨੇ, ਉਹਨਾਂ ਗਰੀਬਾਂ ਨੂੰ ਜਿਨ੍ਹਾਂ ਨੂੰ ਅਸੀਂ ਸਿਰਫ ਕੋਈ ਛੋਟੀਆਂ-ਮੋਟੀਆਂ ਰਿਆਇਤਾਂ ਦੇ ਕੇ ਜਿਉਂਦੇ ਰੱਖ ਰਹੇ ਹਾਂ ਕਿ ਸਾਨੂੰ ਸ਼ਾਇਦ ਉਹਨਾਂ ਦੀ ਵੋਟ ਦੀ ਲੋੜ ਹੈ, ਥੋੜ੍ਹਾ ਜਿਹਾ ਕੋਈ ਅਨਾਜ ਦੇ ਦਿਓ ਜਾਂ ਕੁਛ ਹੋਰ ਦੇ ਦਿਓ। ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ। ਤਾਂ ਦੋ ਕਿਸਮ ਦੀ ਜਿਹੜੀ ਤਸਵੀਰ ਹੈ ਇਹ ਸਾਡੇ ਸਾਹਮਣੇ ਆਉਂਦੀ ਹੈ ਕਿ ਬਾਦਸ਼ਾਹ ਜਿਹੜੇ ਬੈਠੇ ਨੇ ਗੱਦੀਆਂ ਦੇ ਉੱਤੇ, ਉਹਨਾਂ ਨੂੰ ਗੱਦੀਆਂ ਤੇ ਬਿਠਾਉਣ ਵਾਲੇ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਤਰ ਹੈ, ਤੇ ਜਿਹੜੇ ਗੱਦੀਆਂ ਦੇ ਉੱਤੇ ਬੈਠੇ ਹੋਏ ਲੋਕ ਨੇ ਉਹਨਾਂ ਦੀ ਜ਼ਿੰਦਗੀ ਸ਼ਾਹੀ ਠਾਠ ਬਾਠ ਵਾਲੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੋਚਣਾ ਪਊਗਾ ਕਿ ਅਸੀਂ ਆਪਣੇ ਦੇਸ਼ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਹੈ, ਕਿਹੜੇ ਪਾਸੇ ਨਹੀਂ ਲੈ ਕੇ ਜਾਣਾ। ਤਾਂ ਦੇਸ਼ ਦੇ ਕਿਹੋ ਜਿਹੇ ਲੀਡਰ ਹੋਣ, ਕਿਹੋ ਜਿਹੀ ਰਾਜਨੀਤੀ ਹੋਵੇ, ਇਹ ਵੀ ਲੋਕਾਂ ਨੇ ਤੈਅ ਕਰਨੀ ਹੈ। ਜਦੋਂ ਲੋਕ ਸਾਡੇ ਸਿਆਣੇ ਹੋਣਗੇ ਤਾਂ ਉਹ ਵਧੀਆ ਲੀਡਰ ਵੀ ਚੁਣਨਗੇ। ਤਾਂ ਹੁਣ ਅਸੀਂ ਅੱਕੇ ਹੋਏ ਲੋਕ ਜਦੋਂ ਅੱਕ ਜਾਂਦੇ ਹਾਂ ਥੋੜ੍ਹੀਆਂ ਥੋੜ੍ਹੀਆਂ ਰਿਆਇਤਾਂ ਤੋਂ ਜਾਂ ਕਿਸੇ ਪਾਰਟੀ ਤੋਂ ਅਸੀਂ ਅੱਕ ਜਾਂਦੇ ਹਾਂ ਤੇ ਅਸੀਂ ਫਿਰ ਪਾਰਟੀ ਬਦਲ ਲੈਂਦੇ ਹਾਂ ਵੀ ਐਤਕੀ ਇਸ ਪਾਰਟੀ ਨੂੰ ਵੋਟ ਨਹੀਂ ਦੇਣੀ, ਐਤਕੀ ਦੂਜੀ ਨੂੰ ਦੇਵਾਂਗੇ। ਤਾਂ ਹੁੰਦਾ ਕੀ ਹੈ ਕਿ ਅੱਕ ਕੇ ਅਸੀਂ ਦੂਜੀ ਪਾਰਟੀ ਲੈ ਆਉਂਦੇ ਹਾਂ, ਉਹ ਪਾਰਟੀ ਵੀ ਜਿੱਤਣ ਤੋਂ ਬਾਅਦ ਉਸੇ ਰਾਹ ਦੇ ਉੱਤੇ ਫੇਰ ਤੁਰ ਪੈਂਦੀ ਹੈ। ਨਾ ਇੱਥੇ ਅੱਜ ਤੱਕ ਕੋਈ ਭੁੱਖਮਰੀ ਘਟੀ, ਨਾ ਆਹ ਗਰੀਬੀ ਵਾਲਾ ਜਿਹੜਾ ਵਿਸ਼ੇਸ਼ਣ ਹੈ ਲੋਕਾਂ ਦੇ ਨਾਲ ਲੱਗਿਆ ਹੋਇਆ ਕਿ ਸਾਡੇ ਲੋਕ ਗਰੀਬ ਲੋਕ ਨੇ ਜੀ, ਉਹ ਗਰੀਬੀ ਵਾਲਾ ਟੈਗ ਹੀ ਨਹੀਂ ਲਾਹ ਸਕੇ ਲੋਕਾਂ ਤੋਂ ਹਲੇ ਤੱਕ। ਹਲੇ ਵੀ ਗਰੀਬ ਗਰੀਬ ਹੋਈ ਜਾਂਦੀ ਹੈ, ਗਰੀਬਾਂ ਲਈ ਆਹ ਕਰਾਂਗੇ, ਗਰੀਬਾਂ ਲਈ ਉਹ ਕਰਾਂਗੇ। ਨਾ ਗਰੀਬੀ ਹਟੀ, ਨਾ ਭੁੱਖਮਰੀ ਹਟੀ, ਨਾ ਬੇਰੁਜ਼ਗਾਰੀ ਹਟੀ, ਬਿਮਾਰੀਆਂ 'ਚ ਵਾਧਾ ਹੋ ਗਿਆ। ਜਾਣੀ ਇਹ ਸਿਸਟਮ ਹੈ ਜਿਹੜਾ 1947 ਤੋਂ ਬਾਅਦ ਜਦੋਂ ਤੋਂ ਸੰਵਿਧਾਨ ਲਾਗੂ ਹੋਇਆ 1950 ਤੋਂ, ਉਦੋਂ ਤੋਂ ਲੈ ਕੇ ਲਗਾਤਾਰ ਲੋਕਾਂ ਨੇ ਅੱਕ ਕੇ ਸਰਕਾਰਾਂ ਵੀ ਬਦਲ ਕੇ ਵੇਖ ਲਈਆਂ, ਪਰ ਇਹ ਸਿਸਟਮ ਐਸਾ ਹੈ ਕਿ ਜਿੱਤਣ ਤੋਂ ਬਾਅਦ ਉਹ ਸਰਕਾਰ ਜਿਹੜੀ ਵੀ ਆਉਂਦੀ ਹੈ ਉਸੇ ਰਾਹ ਦੇ ਉੱਤੇ ਫਿਰ ਤੁਰ ਪੈਂਦੀ ਹੈ ਤੇ ਲੋਕਾਂ ਦੀ ਜਿਹੜੀ ਹਾਲਤ ਹੈ ਉਹ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਤਾਂ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਿਸਮਤ, ਸਾਡੀ ਤਕਦੀਰ ਬਦਲੇ, ਤਾਂ ਫਿਰ ਸਾਨੂੰ ਰਾਜਨੀਤੀ ਦੇ ਵਿੱਚ ਵੀ ਤਬਦੀਲੀ ਲਿਆਉਣੀ ਪਏਗੀ ਤੇ ਉਹਨਾਂ ਪੁਰਾਣੇ ਦੇਸ਼ ਭਗਤ ਲੋਕਾਂ ਤੋਂ ਪ੍ਰੇਰਨਾ ਲੈਣੀ ਪਏਗੀ ਜਿਹੜੇ ਦੇਸ਼ ਨੂੰ ਸਮਰਪਿਤ ਹੋ ਕੇ ਕੰਮ ਕਰਦੇ ਸੀਗੇ ਤੇ ਉਹਨਾਂ ਦਾ ਜਾਇਦਾਦਾਂ ਬਣਾਉਣ ਵੱਲ ਤੇ ਸ਼ਾਹੀ ਠਾਠ ਵੱਲ ਉੱਕਾ ਹੀ ਧਿਆਨ ਨਹੀਂ ਸੀ ਹੁੰਦਾ। ਤਾਂ ਇਹ ਲੋਕਾਂ ਨੇ ਹੀ ਤੈਅ ਕਰਨਾ ਹੈ ਕਿ ਅਸੀਂ ਆਪਣੀ ਕਿਹੋ ਜਿਹੀ ਜ਼ਿੰਦਗੀ ਜਿਉਣੀ ਹੈ ਤੇ ਜ਼ਿੰਦਗੀ ਤੁਹਾਡੀ ਹੈ ਜਿਹੜੀ, ਕਿਸਮਤ ਹੈ ਜਿਹੜੀ ਤੁਹਾਡੀ, ਉਹ ਤੁਹਾਡੀ ਰਾਜਨੀਤੀ ਨੇ, ਤੁਹਾਡੇ ਰਾਜਨੀਤਿਕ ਬੰਦਿਆਂ ਨੇ। ਕਈ ਲੋਕ ਕਹਿੰਦੇ ਨੇ ਕੋਈ ਬਿਓ ਮਾਤਾ ਕਿਤੇ ਲਿਖਦੀ ਹੁੰਦੀ ਹੈ ਕਿਸਮਤ। ਨਹੀਂ, ਇਹ ਵਿਧਾਨ ਸਭਾਵਾਂ ਦੇ ਵਿੱਚ ਤੇ ਲੋਕ ਸਭਾਵਾਂ ਦੇ ਵਿੱਚ ਬੈਠੇ ਜਿਹੜੇ ਤੁਸੀਂ ਉਹਨਾਂ ਨੂੰ ਪੈਨ ਦਿੰਦੇ ਹੋ, ਹਰਾ ਪੈਨ ਜਿਹਨੂੰ ਕਿਹਾ ਜਾਂਦਾ ਹੈ, ਉਹ ਹਰੇ ਪੈਨ ਨੇ ਜਿਹੜੇ, ਉਹਨਾਂ ਨੇ ਹੀ ਤੁਹਾਡੀ ਤਕਦੀਰ ਲਿਖਣੀ ਹੁੰਦੀ ਹੈ। ਲੋਕ ਸਭਾ ਦੇ ਵਿੱਚ ਜਿੱਥੇ ਕਾਨੂੰਨ ਬਣਦੇ ਆ, ਵਿਧਾਨ ਸਭਾ ਦੇ ਵਿੱਚ ਜਿੱਥੇ ਕਾਨੂੰਨ ਬਣਦੇ ਆ, ਹੋਰ ਕਿਤੇ ਕਿਸਮਤ ਨਹੀਂ ਲਿਖੀ ਜਾਂਦੀ। ਤਾਂ ਇਹ ਲੋਕੋ ਤੁਹਾਡੇ ਉੱਤੇ ਹੈ ਕਿ ਤੁਸੀਂ ਆਪਣੀ ਕਿਸਮਤ ਕਿਹੋ ਜਿਹੀ ਬਣਾਉਣੀ ਚਾਹੁੰਦੇ ਆ। ਤਾਂ ਉੱਥੇ ਜਦੋਂ ਕਾਨੂੰਨ ਬਣਦੇ ਹੈ, ਅਸੀਂ ਵੇਖਦੇ ਹਾਂ ਕਿ ਵਿਧਾਨ ਸਭਾ, ਲੋਕ ਸਭਾ ਜਿਹੜੀ ਹੁੰਦੀ ਹੈ, ਉੱਥੇ ਉਹ ਹੁੰਦਾ ਤਾਂ ਕਾਨੂੰਨ ਬਣਾਉਣ ਲਈ ਹੈ, ਪਰ ਉਹ ਵਿਧਾਨ ਸਭਾ ਤੇ ਲੋਕ ਸਭਾ ਦਾ ਜਿਹੜਾ ਅਖਾੜਾ ਬਣ ਗਈ ਹੈ ਇਸ ਗੱਲ ਦਾ ਵੀ ਇੱਕ ਦੂਜੇ ਦੇ ਉੱਤੇ ਚਿੱਕੜ ਕਿਵੇਂ ਸੁੱਟਣਾ ਹੈ। ਬਹਿਸ ਦੀ ਥਾਂ ਤੇ ਲੜਾਈਆਂ ਵਰਗੇ ਡਾਇਲਾਗ ਬੋਲੇ ਜਾਂਦੇ ਨੇਗੇ। ਮਤਲਬ ਇਸ ਕਿਸਮ ਦੀ ਬਹਿਸ ਹੁੰਦੀ ਹੈ, ਬਹਿਸ ਦਾ ਮਿਆਰ ਬਹੁਤ ਨੀਵਾਂ ਹੁੰਦਾ ਹੈ, ਕਿਸੇ ਮੁੱਦੇ ਦੇ ਉੱਤੇ ਗੰਭੀਰ ਚਰਚਾ ਹੀ ਨਹੀਂ ਹੁੰਦੀ। ਵਾਕ ਆਊਟ ਕਰ ਜਾਂਦੇ ਨੇ ਨਾਅਰੇ ਮਾਰਦੇ ਹੋਏ, ਮਗਰੋਂ ਆਪਦੇ ਕਾਨੂੰਨ ਪਾਸ ਕਰ ਲੈਂਦੇ ਨੇ ਜਿਹਨਾਂ ਕੋਲੇ ਬਹੁਮਤ ਹੁੰਦਾ ਹੈ, ਤੇ ਉਹ ਕਾਨੂੰਨ ਫਿਰ ਸਾਡੇ ਉੱਤੇ ਲਾਗੂ ਹੋ ਜਾਂਦੇ ਨੇ। ਜਾਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇਗੀਆਂ, ਇਹ ਲਗਾਤਾਰ ਜਦੋਂ ਤੋਂ ਲੈ ਕੇ ਸਾਡਾ ਸੰਵਿਧਾਨ ਲਾਗੂ ਹੋਇਆ, ਇਹ ਹੁਣ ਤੱਕ ਤੁਰਿਆ ਆਉਂਦਾ ਹੈ। ਤੇ ਜਦੋਂ ਪੁਰਾਣੇ ਲੀਡਰਾਂ ਤੇ ਹੁਣ ਵਾਲੇ ਲੀਡਰਾਂ ਦੀ ਅਸੀਂ ਤੁਲਨਾ ਕਰਦੇ ਹਾਂ ਨਾ, ਤਾਂ ਇੱਕ ਤਸਵੀਰ ਸਾਡੇ ਸਾਹਮਣੇ ਹੋਰ ਆਉਂਦੀ ਹੈ ਕਿ ਹੁਣ ਵਾਲੇ ਲੀਡਰਾਂ ਦੇ ਵਿੱਚੋਂ, ਚੁਣੇ ਹੋਏ ਲੀਡਰਾਂ ਦੇ ਵਿੱਚੋਂ ਜਿਹੜੇ 40% ਲੋਕ ਹੈ, ਉਹਨਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ ਤੇ 25% ਲੀਡਰਾਂ ਦੇ ਉੱਤੇ ਗੰਭੀਰ ਅਪਰਾਧਿਕ ਮਾਮਲੇ ਨੇ, ਗੰਭੀਰ। ਤੇ ਜਦੋਂ ਦੇਸ਼ ਦੀ ਵਾਗਡੋਰ ਇਹੋ ਜਿਹੇ ਲੋਕਾਂ ਦੇ ਹੱਥ ਦੇ ਵਿੱਚ ਹੋਏਗੀ, ਤੇ ਸਾਡੇ ਦੇਸ਼ ਦੇ ਲੋਕਾਂ ਦੀ ਤਕਦੀਰ ਵੀ ਫਿਰ ਉਹੋ ਜਿਹੀ ਹੋਏਗੀ। ਤੇ ਮੇਰੇ ਲੋਕੋ, ਜਿੰਨੀ ਦੇਰ ਤੱਕ ਤੁਸੀਂ ਵਧੀਆ ਆਗੂ ਨਹੀਂ ਚੁਣਦੇ ਹੈਗੇ, ਉਨੀ ਦੇਰ ਤੱਕ ਫਿਰ ਇਹ ਤਕਦੀਰ ਵੀ ਨਹੀਂ ਬਦਲਣੀ ਹੈਗੀ। ਆਓ ਆਪਣੀ ਤਕਦੀਰ ਬਦਲੀਏ, ਤੇ ਤਕਦੀਰ ਨੂੰ ਬਦਲਣ ਦਾ ਇੱਕੋ ਇੱਕ ਤਰੀਕਾ ਹੈ ਕਿ ਦੇਸ਼ ਦੀ ਰਾਜਨੀਤੀ ਨੂੰ ਬਦਲੀਏ। ਬਹੁਤ ਧੰਨਵਾਦ।